ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਤੇ ਚੱਲੀ ਜਾਂਦਾ ਕੰਮ ਵਧੀਆ ਜੋਰਾਂ ਤੇ। ਅੱਜ ਡਿਊਟੀ ਬਦਲਤੀ ਤੇ ਅੱਜ ਆ ਗਏ ਆਪਾਂ ਹਿੰਦ ਕੋਲੇ। ਕੱਲ ਪਰਸੋਂ ਵੱਢੇ ਤੇ ਇਹਨਾਂ ਦਾ ਮਲਕੀਤ ਨਾਲ ਉਹਦੇ ਝਾੜ ਆਇਆ ਜਿਹਦਾ ਸਾਢੇ ਅਠਾਈ ਕੁਆਂਟਲ ਦਾ, ਇਹ ਜਿਹੇ ਹਿਸਾਬ ਜੇ ਅਠਾਈ ਸਾਢੇ ਅਠਾਈ ਦੇ ਆਸ ਬੰਨੇ ਆਇਆ ਕਿੱਲੇ ਦਾ।
ਹੁਣ ਚਾਹ ਲਿਆਵਾਂ?
ਹਲੇ ਹੁਣ ਤਾਂ ਠੰਡਾ ਪੀਤਾ।
ਬਚ ਗਿਆ ਠੰਡਾ।
ਹਾਂ,
ਬਣਦਿਆਂ ਨੂੰ ਟਾਈਮ ਲੱਗਣਾ, ਮਾਤਾ ਨੇ ਕਿਹੜੀ ਉਸ ਵੇਲੇ ਬਣਾ ਲੈਣੀ ਵਿਚਾਰੀ ਨੇ।
ਚੱਲ ਕੋਈ ਨਹੀਂ, ਕਹਿ ਦੇ ਫਿਰ। ਦਾਣਾ ਦੂਣਾ ਤਾਂ ਨਹੀਂ ਆਉਂਦਾ ਕੋਈ?
ਨਹੀਂ ਨਹੀਂ, ਸਹੀ ਹੈ, ਸਹੀ। ਦਾਣਾ ਨਹੀਂ, ਉਹ ਮੈਂ ਬੋਰੇ ਡਿਆ ਚੁੱਕਣ ਵਿੱਚੋਂ ਫੁੱਟ ਵਢਾਉਣੇ ਆ ਨਾ।
ਅੱਛਾ, ਬਸ ਠੀਕ ਹੈ। ਮਤਲਬ ਇਹ ਦੇਖਦੇ ਤੇ ਕਦੇ ਸਾਨੂੰ ਇਹ ਫਿਕਰ ਨਹੀਂ ਹੋਈ ਵੀ ਖੇਤ ਆ ਦੇਖ ਲੈ ਹਨਾ, ਵੀ ਉੱਠ ਕੇ ਜਾਣਾ ਪਊ ਵਾਲਾ ਕੋਈ ਦਾਣੇ ਆਉਂਦੇ ਨੇ, ਉਹ ਹੁੰਦੇ ਨੇ। ਤੇ ਇਹ ਰੇਲ ਦੀ ਲਾਈਨ ਦੇ ਉਰਲੇ ਪਾਸੇ ਆ, ਮਲਕੀਤ ਪਰਲੇ ਪਾਸੇ ਚੱਲਦੀ ਆ। ਅੱਜ ਆਪਣੇ ਜੋਤੀ ਫੋਰਮੈਨ ਦਾ ਜਨਮ ਦਿਨ ਆ ਤੇ ਹੱਥ ਨੇ ਹਰ ਕਰਦੇ ਆ ਪਾਰਟੀ ਸ਼ਾਰਟੀ। ਮੈਂ ਤਾਂ ਮੱਛਰਿਆ ਬੈਠਾ ਪੂਰਾ, ਚੱਲਦਾ ਰਾਜ ਬਰਾੜ। ਨਾਲੇ ਕਦੇ ਇਹ ਨਹੀਂ ਹੋਇਆ ਵੀ ਕਟਰ ਦੀਆਂ ਚਾਰ ਪੰਜ ਫਿੰਗਰਾਂ ਬਾਹਰੇ ਨਾ ਪੂਰਾ ਗੇੜਾ ਆਉਂਦਾ ਹੁੰਦਾ। ਦੂਜਾ ਛੱਟਿਆ ਹੋਇਆ ਦੋ ਤਿੰਨ ਇੰਚ ਹਾਈ।
ਹੁਣ ਇਹਦੇ ਅਸੈਂਬਲੀ ਵਾਲੀ ਪਾਈ ਹੋਈ ਆ ਸੋਲਾਂ ਦੀ, ਉਹਦੇ ਸਤਾਰਾਂ ਦੀ ਆ। ਤੇ ਇਦੋਂ ਬਾਅਦ ਜਾਣਾ ਪਰਲੀ ਸਾਈਡ, ਉੱਥੇ ਇਕੱਠੇ ਨੇ ਅੱਠ ਦਸ ਕਿੱਲੇ ਤੇ ਤਿੰਨ ਕਿੱਲੇ ਇਹ, ਤਿੰਨ ਪਤਾ ਨਹੀਂ ਸਾਢੇ ਤਿੰਨ ਨੇ ਇਹ। ਵੱਢ ਕੇ ਜਾਵਾਂਗੇ ਉਧਰ ਨੂੰ। ਮਲਕੀਤ ਤੇ ਅੱਜ ਦੋਨੇ ਬਿੰਦਰ ਇਕੱਠੇ ਕਰਤੇ। ਇਹਦੀ ਪੂੰਛ ਜੀ ਸੈੱਟ ਕਰਾਂਗੇ, ਉਹ ਮੂੰਹ ਜੇ ਖੁੱਲੇ ਬੁਰੇ ਜੇ ਲੱਗਦੇ ਨੇ। ਇੱਕ ਕੱਲ ਇਹਨਾਂ ਨੇ ਫੇਰ ਮਾਰੀ ਚੱਠੇ ਜੇ ਤੇ ਇੱਟਾਂ ਦਾ ਚੱਠਾ ਜਿਹਾ ਲੱਗਿਆ ਹੋਇਆ ਸੀ। ਹੂੰ। ਟੇਢਾ ਵਿੰਗਾ ਜਾਂ ਚੌਰਸ ਜੇ ਨਾਲੋਂ ਟੇਢਾ ਜਿਹਾ ਇਹ ਵੱਡਾ ਘੇਰਾ ਵਧੀਆ। ਤੇ ਕਿੱਲੇ ਦਾ ਇੱਧਰਲੇ ਪਾਸੇ ਸੀ ਇੱਕ ਕਿੱਲੇ ਦਾ। ਹੂੰ।
ਦੂਜੀ ਸਾਈਡ ਆ ਗਏ ਤੇ ਤੇ ਇੱਕ ਟਰਾਲੀ ਭਰ ਕੇ ਤੋਰਤੀ ਸੀ। ਪਹਿਲਾਂ ਮੈਂ ਚਲਾਉਂਦਾ ਸੀ, ਫਿਰ ਰੋਟੀ ਖਾ ਕੇ ਜੋਤੀ ਬਹਿ ਗਿਆ ਹੁਣ, ਤੇ ਫਿੱਟ ਚੱਲਦਾ ਕੰਮ। ਉਹ ਫੋਕ ਫਾਕ ਸਾਰੀ ਥੱਲੇ ਆਉਂਦੀ ਐ। ਪਹਿਲਾਂ ਉਹਦਾ ਵਹਿਮ ਕਰਨ ਲੱਗ ਗਏ ਬਾਈ, ਤੇ ਕਹਿੰਦੇ ਇਹ 'ਚ ਦਾਣਾ ਹੋਊ। ਤੇ ਫਿਰ ਚਲੋ ਤਸੱਲੀ ਕਰਾਈ ਪੂਰੀ, ਕਿਉਂ ਕੇਰਾਂ ਤਾਂ ਜੋ ਆਪਾਂ ਫੂਸ ਜਿਹਾ ਹਟਾ ਕੇ ਦੇਖਦੇ ਹਾਂ, ਕੇਰਾਂ ਤਾਂ ਹੀ ਹੁੰਦਾ ਵੀ ਪਤਾ ਨਹੀਂ ਦਾਣੇ ਹੀ ਪਏ ਨੇ। ਅੱਜ ਉਹਨਾਂ ਦੀ ਡਿਊਟੀ ਉਹ 'ਤੇ ਲਾਤੀ ਦੋਨਾਂ ਦੀ, ਹਾਂ ਤੁਸੀਂ ਇੱਧਰ ਚੱਲੋ। ਤੇ ਬਾਕੀ ਸੈੱਟ ਆ ਜਮਾਂ। ਡੈਕ ਡੁੱਕ ਦਾ ਫੁੱਲ ਛੱਡ ਕੇ ਰੱਖਦਾ ਰਾਂਝਾ। ਚੱਲਦਾ ਇਹ ਕੁਲਦੀਪ ਪਾਰਸ। ਪਿਆਰ ਦਾ ਮੇਰਾ ਯਾਰ ਸ਼ਰਾਬੀ, ਦੇਖੋ ਲਲਗੂਨ ਤਾਰੀ ਮਾਰਦਾ ਮੇਰਾ ਯਾਰ ਸ਼ਰਾਬੀ। ਕਿਆ ਖੂੰਜੇ ਜਿਹੇ ਵਾਲਾ ਘੇਰਾ ਬਹੁਤ ਦੁੱਖ ਦਿੰਦਾ। ਉਹ ਪਹਿਲਾਂ ਕੰਧ ਕੋਲੇ ਗੇੜਾ ਬਹੁਤ ਔਖਾ ਲਾਇਆ, ਦੋਨੇ ਪਾਸੇ ਕੰਧਾਂ ਸੀ। ਬਾਬੇ ਜੀ ਇੰਨੀ ਕੁ ਕਿਰਪਾ ਰਹੀ ਹੈ ਵੀ ਕਦੇ ਚੱਲਦੇ ਦਿਨ ਦੇ ਵਿੱਚ ਕਦੇ ਇਹ ਨਹੀਂ ਹੋਇਆ ਵੀ ਕਦੇ ਟੂਲ ਖੋਲ ਲੈ, ਕਦੇ ਪਾਨੇ ਚਾਬੀਆਂ ਚੱਕ ਲੈ, ਕਦੇ ਕੀ ਕਰ ਲੈ। ਬਹੁਤ ਸੋਹਣਾ ਰਿਹਾ ਕੰਮ, ਚੱਲ ਰਿਹਾ ਹਾਲੇ। ਤੇ ਬਾਕੀ ਦੇਖਦੇ ਹਾਂ ਹੋਰ। ਇਹ ਲਓ ਜੀ, ਉਹਨਾਂ ਨੂੰ ਵੀ ਕਰਿਆ ਸੀ ਉਧਰ ਸੈੱਟ ਚੱਲਦਾ ਕਹਿੰਦੇ ਕੰਮ। ਤੇ ਅੱਜ ਫਿਰ ਉਹ ਤੰਗਲੀ ਚੋਕ ਹੁੰਦੀ ਸੀ ਉਹਦੀ, ਉਹ ਚੰਗਲੀ ਦੇ ਤਿੰਨ ਸਰੀਏ ਤੋੜੇ ਵਿੱਚੋਂ, ਜਦੋਂ ਚੋਕ ਹੋ ਜਾਂਦੀ ਸੀ ਉਦੋਂ ਸਟਾਹ ਬੱਕ ਨੂੰ ਦਾਣਾ ਆਉਣ ਲੱਗ ਜਾਂਦਾ ਸੀ, ਫਿਰ ਉਹ ਥੱਬੇ ਬਣਾਉਣ ਲੱਗ ਜਾਂਦੀ ਸੀ। ਨਾਲੇ ਥੋੜ੍ਹੀ ਥੋੜ੍ਹੀ ਹੋਰ ਨੀਵੀਂ ਕਰੀ ਅੱਜ। ਤੇ ਚਲੋ ਹੁੰਦਾ ਹੀ ਹੈ ਹਰੇਕ ਨੂੰ ਆਪਦੀ ਫਸਲ ਦਾ, ਇਹ ਥੋੜ੍ਹੇ ਜਿਹੇ ਵਹਿਮੀ ਜ਼ਿਆਦੇ ਨੇ। ਫਿਰ ਮੈਂ ਵੀ ਇਹਨੂੰ ਕਿਹਾ, ਮੈਂ ਕਿਹਾ ਟਕਿਆਈ ਨਾਲੇ ਚੱਲੀ ਹੈ ਨਾ, ਐਵੇਂ ਫਿਰ ਕੀ ਫਾਇਦਾ। ਤੇ ਕਹਿੰਦੇ ਹੌਲੀ ਚਲਾਇਓ ਮਸ਼ੀਨ ਸਾਡੇ। ਫਿਰ ਵੀ ਬਹੁਤ ਆ, ਦੂਜੇ ਲੋਚ ਟਿੱਕੀ ਮਸ਼ੀਨ ਚੱਲੀ ਜਾਵੇ, ਤੇਰਾਂ ਦੀ ਪੁਲੀ ਆ ਹੁਣ, ਵੀ ਲਾਂਭਾ ਨਾ ਹੋਵੇ ਤਾਂ ਵੀ ਬਹੁਤ ਆ। ਆਹ ਖੱਤਾ ਥੋੜ੍ਹਾ ਜਿਹਾ ਰਹਿ ਗਿਆ, ਇੱਧਰ ਨੇ ਇਹਨਾਂ ਦੇ ਹੈਗੇ ਤੇ ਛੇ ਪਤਾ ਨਹੀਂ ਸੱਤ ਕਿੱਲੇ, ਤੇ ਸਾਢੇ ਤਿੰਨ ਉੱਧਰ ਵੱਢੇ ਆਏ ਤੇ ਨਿਬੜ ਜਾਣਗੇ ਟਾਈਮ ਨਾਲ। ਬਸ ਰਾਹਦਾਰੀ ਮਾਰ ਜਾਂਦੀ ਹੈ, ਕਟਰ ਲਾ ਲਿਆ, ਇੱਧਰ ਨੂੰ ਆਏ ਕਟਰ ਪਾਇਆ, ਤੇ ਰੋਡ ਪਾਸ ਕਰਨਾ, ਰੇਲ ਦੀ ਲਾਈਨ ਕਰਨੀ, ਇਹੀ ਚੀਜ਼ਾਂ ਘੰਟਾ ਡੇਢ ਘੰਟਾ ਮਰ ਜਾਂਦਾ। ਜੇ ਇੱਕ ਥਾਂ ਮਸ਼ੀਨ ਚੱਲਦੀ ਹੋਵੇ ਉਹੀ ਘੰਟੇ 'ਚ ਉਹ ਦੋ ਢਾਈ ਕਿੱਲਿਆਂ ਨੂੰ ਹੱਥ ਲਾ ਜਾਂਦੀ ਆ। ਲਓ ਜੀ ਆਪਾਂ ਚਾਹ ਪੀ ਹਟੇ, ਤੇ ਇੱਧਰੋਂ ਪਹਿਲਾਂ ਭਰਦਾ ਹੁੰਦਾ, ਉੱਧਰੋਂ ਬਾਅਦ ਚ। ਹਜੇ ਤਾਂ ਅੱਧਾ ਹੋਇਆ, ਉਹਨੂੰ ਛੱਡ ਦਈਏ ਫਿਰ ਚਾਹ ਨੂੰ।
ਆਹ ਵਾਢੇ ਲੈਣ ਦੋ ਇਹਨੂੰ ਖੱਤਾ, ਨਵੇਂ ਸਿਰਿਓਂ ਘੇਰਾ ਵਗ ਲਾਂਗੇ। ਇਹ ਬਾਸਮਤੀ ਕੌਣ ਸਾ ਵੀ ਹੈ? ਗਿਆਰਾਂ ਇੱਕੀ ਕੌਣ ਸੀ, ਕੌਣ ਸੀ ਹੈ ਜੇ?
ਸਤਾਰਾਂ ਅਠਾਰਾਂ ਵਾ।
ਸਤਾਰਾਂ ਅਠਾਰਾਂ। ਕੋਈ ਇਹ ਰਹਿ ਗਏ ਇਹਨਾਂ ਦੇ ਦੋ ਖੱਤੀਆਂ ਜੀਆਂ, ਤੇ ਆਹ ਤਾਂ ਕਿੱਲਾ ਹੀ ਆ ਪੂਰਾ, ਉਹ ਘੱਟ ਹੈ। ਫਿਰ ਬਾਸਮਤੀ ਵੱਢਣੀ ਆ ਸਤਾਰਾਂ ਅਠਾਰਾਂ, ਚਲੋ ਇਹ ਲਾ ਕੇ ਪਤਾ ਲੱਗ ਜਾਂਦਾ ਕੋਈ ਕਮੀ ਪੇਸ਼ੀ ਹੈ ਦੂਰ ਹੋ ਜੂ। ਉਹਦਾ ਵੀ ਅੱਜ ਜੇ ਟਾਈਮ ਨਾਲ ਵਿਹਲੀ ਹੋਈ ਨਾ, ਉਹਦਾ ਐਂਗਲ ਜਾਂ ਪੱਟ ਕੇ ਉਹਦੇ ਚੱਕਰ ਘੱਟਦੇ ਕਰੀਏ। ਤੇ ਯਾਨੀ ਕਿ ਬਾਹਲਾ ਤਾਂ ਨਹੀਂ, ਇੱਕ ਬੰਦੇ ਨੇ ਚਲੋ ਲਾਮਾ ਦਿੱਤਾ ਵੀ ਭਾਈ ਟੋਟਾ ਹੋ ਗਿਆ ਹਨਾ, ਉਹ ਕਿਸੇ ਕਿਸੇ ਬੀਜ ਦੇ ਵਿੱਚ ਹਰਕਤ ਕਰ ਜਾਂਦੀ ਹੈ ਤੇ ਉਹਦੇ ਚੱਕਰ ਨਹੀਂ ਘਟ ਰਹੇ, ਉਹ ਲੀਵਰ ਪਿੱਛੇ ਨਹੀਂ ਹੁੰਦਾ ਹੈਗਾ, ਗਰਾਰੀ ਨਾਲ ਲੱਗ ਜਾਂਦੀ ਹੈ। ਉਦੋਂ ਬਾਅਦ ਵੀ ਮਤਲਬ ਉੱਥੋਂ ਫੁੱਲ ਘਟਾ ਕੇ ਵੀ ਇੱਕ ਇੰਚ ਬੈਲਟ ਵਿੱਚ ਚੱਲਦੀ ਰਹਿੰਦੀ ਆ ਪੂਰੀ। ਇੱਕੀ ਪੰਜਾਹ ਦਾ ਫਾਇਦਾ, ਇੱਕੀ ਪੰਜਾਹ ਤੇ ਨਾਲ ਸਪਰਿੰਗ ਜ਼ਰੂਰ ਪਾਉਣਾ ਜਦੋਂ ਪਾਉਣੀ ਹੈ, ਇਹ ਕੱਲੀ ਨਹੀਂ ਪੈਂਦੀ। ਸਪਰਿੰਗ ਪਹਿਲਾਂ ਹੀ ਮਰਿਆ ਹੋਇਆ, ਇੱਕੀ ਸੱਤਰ ਵਿੱਚ ਚੱਲ ਰਹੀ ਹੈ, ਇੱਕੀ ਪੰਜਾਹ ਪਾਲੀ ਉਹਨੇ ਹੋਰ ਮਾਰ ਦੇਣਾ ਉਹ। ਸਪਰਿੰਗ ਜਦੋਂ ਪਾਉਣਾ ਬਿਨਾਂ ਰੰਗ ਤੋਂ, ਇਹ ਦੋ ਰੰਗਾਂ 'ਚ ਆਉਂਦਾ, ਕਾਲੇ ਤੇ ਪੀਲੇ 'ਚ, ਉਹ ਨਹੀਂ ਪਾਉਣਾ, ਨਿਰਾ ਹੀ ਲੋਹਾ ਹੋਵੇ। ਹਾਂਜੀ, ਤੇ ਹੋ ਗਈ ਚੈੱਕ ਪਾਸ ਸਤਾਰਾਂ ਅਠਾਰਾਂ ਤੇ ਵੀ ਓਕੇ ਰਿਪੋਰਟ ਹੈ, ਕੋਈ ਦਾਣੇ ਦੀ ਟੋਟ ਟਾਟ ਨਹੀਂ, ਕੋਈ ਕੁਝ ਹੋਰ ਨਹੀਂ। ਤੇ ਜਿੱਥੋਂ ਦੱਗੀ ਕੋਈ ਡਿੱਗੀ ਹੋਈ ਹੈ ਉੱਥੇ ਆ ਕੇ ਡੱਕਰਾ ਜਿਹਾ ਆਉਂਦਾ, ਬਾਕੀ ਸਾਫ਼ ਹੈ, ਕੋਈ ਟੋਟਾ ਟਾਟਾ ਨਹੀਂ ਹੈਗਾ, ਤੇ ਠੀਕ ਹੈ ਜਮਾ, ਕੋਈ ਥੱਲੇ ਦਾਣਾ ਨਹੀਂ। ਬਾਕੀ ਇਹਦਾ ਵੱਢਣ ਦਾ ਇਹ ਹੁੰਦਾ, ਜਿਵੇਂ ਸਿੱਧੇ ਗੇੜੇ 'ਚ ਕੋਈ ਦੱਗੀ ਡਿੱਗੀ ਹੋਈ ਆ ਗਈ ਨਾ, ਉਹ ਉੱਥੇ ਨਹੀਂ ਮਤਲਬ ਅਸੀਂ ਚੱਕਦੇ ਹੁੰਦੇ, ਮਤਲਬ ਖੜਾ ਖੜਾ ਉਹਦੇ ਐਂ ਟਾਇਰਾਂ ਦੇ ਵਿਚਾਲੇ ਕਰਕੇ ਉਹਨੂੰ ਬੈਕ ਕਰਕੇ ਦੁਬਾਰੇ ਉਹਨੂੰ ਚੱਕੀਦਾ। ਜੇ ਉਹ ਵੀ ਚੱਕ ਲਈਏ ਤਾਂ ਜਿਹੜਾ ਖੜਾ ਝੋਨਾ ਹੁੰਦਾ ਉਹ ਵੀ ਦਾਣੇ ਝੜ ਜਾਂਦੇ ਨੇ, ਨਾਲੇ ਇਹਦੇ ਜਾਨ ਜੀ ਨਹੀਂ ਹੁੰਦੀ ਲੰਗ 'ਚ, ਡਾਲ ਟੁੱਟ ਜਾਂਦੇ ਨੇ, ਫਿਰ ਉਹ ਗੱਲ ਬਣਦੀ ਨਹੀਂ।
ਪਹਿਲਾਂ ਖੜੇ ਖੜੇ ਤੇ ਗੇੜੇ ਲਾਏ, ਇਧਰੋਂ ਇਹ ਖੂੰਜੇ ਜੇ ਡਿੱਗੇ ਹੋਏ ਤੇ ਤੇ ਪਹਿਲਾਂ ਮੈਂ ਘੇਰਾ ਘੂਰਾ ਪਾਇਆ, ਫਿਰ ਉਹਨੂੰ ਕਿਹਾ ਮੈਂ ਡਿੱਗੇ ਡਿੱਗੇ ਲਾ ਦੇ ਇਹਨੇ, ਫਿਰ ਇਹ ਨਰਮਾਈ ਜੀ ਛੇਤੀ ਫੜ ਜਾਂਦਾ ਹੁੰਦਾ। ਤੇ ਠੀਕ ਹੈ ਜਮਾ, ਮਤਲਬ ਜਦੋਂ ਮਸ਼ੀਨ ਲਾਈ ਹੈ ਕੋਈ ਸੈਟਿੰਗ ਕਰਨ ਦੀ ਲੋੜ ਨਹੀਂ ਪਈ। ਵਿੱਚ ਸਤਾਰਾਂ ਅਠਾਰਾਂ ਨੂੰ ਬਹੁਤ ਕੁਛ ਮੰਨਦੇ ਨੇ ਵੀ ਇਹ 'ਚ ਮਸ਼ੀਨ ਨਹੀਂ ਤੁਰਦੀ। ਉਹ ਪਤਲਾ ਪਤਲਾ ਕਰਕੇ ਫੇਕਣਾ ਉੱਪਰ, ਉਵੇਂ ਛੱਡ ਦੂ ਦੇਖੀਏ ਲਾ ਉਹ ਜਾ ਤੇਰੇ। ਤੇ ਵੀ ਸੈੱਟ ਚੱਲੀ ਆ ਮਸ਼ੀਨ ਵਿੱਚ। ਮਤਲਬ ਸਤਾਰਾਂ ਅਠਾਰਾਂ ਨੂੰ ਇਹ ਕਹਿੰਦੇ ਨੇ ਵੀ ਇਹ 'ਚ ਮਸ਼ੀਨ ਨਹੀਂ ਤੁਰਦੀ, ਚ ਐਂ ਨਹੀਂ ਹੁੰਦਾ, ਬਾਹ ਨਹੀਂ ਹੁੰਦਾ, ਤੇ ਜਮਾ ਓਕੇ ਹੈ। ਚੋਕ ਚਾਕ ਵਾਲਾ ਤਾਂ ਆਪਣਾ ਕੋਈ ਹੈ ਹੀ ਨਹੀਂ ਤਾਲੁਕਾਤ, ਮਸ਼ੀਨ ਚੋਕ ਹੋ ਜੂਗੀ ਜਾਂ ਗੜਮ ਗੜਮ ਕਰੂਗੀ। ਤੇ ਬਾਕੀ ਇੱਧਰੋਂ ਉਹ ਪਰਲਾ ਵੀ ਨਿਬੜ ਗਿਆ। ਇੱਕ ਤਾਰਾਂ ਤੂਰਾਂ ਬਹੁਤ ਦੀਆਂ, ਇੱਕ ਟਰਾਲੀ ਇੱਕ ਸੀ ਬਾਅਦ ਚੋਂ ਮੰਗਾਈ ਦੂਜੀ, ਤੇ ਘੰਟਾ ਸਵਾ ਘੰਟਾ ਖੜੇ ਰਹੇ ਆ। ਤੇ ਤਾਰਾਂ ਕਰਕੇ ਆ ਇੱਕ ਕਿੱਲੇ ਦੇ ਚਾਰ ਘੇਰੇ ਬਣਾਉਣੇ ਪੈ ਗਏ। ਟਾਈਮ ਬਹੁਤ ਖਰਾਬ ਹੁੰਦਾ ਇਹ ਚੀਜ਼ਾਂ 'ਚ। ਇੱਧਰ ਇਹ ਟਰਾਲੀ ਮੰਗਾ ਲਈ, ਬੰਦਾ ਟਰੈਕਟਰ ਲੈ ਗਿਆ, ਹੁੱਕ ਕੱਢ ਕੇ ਲੈ ਗਿਆ। ਚਲੋ ਜੀ, ਤੇ ਪਹਿਲੇ ਦਿਨ ਆਪਾਂ ਨੇ ਮਲਕੀਤ ਚਲਾਈ ਤੀ ਆਹ ਖੱਤੇ 'ਚ, ਇਹ ਸੀ ਪੰਦਰਾਂ ਸੌ ਨੌ, ਪਤਾ ਨਹੀਂ ਸੋਲਾਂ ਬਾਨਵੇਂ, ਕੋਈ ਇਹੋ ਜਿਹੀ ਵੈਰਾਈਟੀ ਸੀ ਇਹ। ਇੱਧਰ ਨੂੰ ਆਹ ਵਾਹਿਆ ਹੋਇਆ, ਇਹ ਹੈਗੇ ਤੇ ਤਿੰਨ ਸਾਢੇ ਤਿੰਨ ਕਿੱਲੇ। ਤੇ ਆਹ ਰਹਿ ਗਏ ਦੋ ਕੁ ਗੇੜੇ, ਬਾਕੀ ਨਿਬੜ ਗਿਆ, ਸੈੱਟ ਆ ਜਮਾ। ਆ ਜੋ ਵੀ ਬਾਈ ਪਹਿਲਾਂ ਦਾਤੀਆਂ ਚੱਕੀ ਫਿਰੀ ਗਏ ਨੇ, ਇੱਕ ਖੂੰਜੇ 'ਚ ਰਹੇ ਤੇ ਡਾਲ ਆਪ ਦੱਸਤਾ ਉਹਨਾਂ ਨੂੰ, ਕਹਿੰਦੇ ਯਾਰ ਅੱਗੇ ਤਾਂ ਅਸੀਂ ਬਦੀਨ ਹੋ ਜਾਂਦੇ ਤੇ ਡਾਲ ਬੰਨੇ ਵੱਢ ਵੱਢ। ਤੇ ਪੂਰੇ ਖੁਸ਼ ਕਰੇ ਤੇ ਰੀਝ ਨਾਲ ਵੱਢਿਆ ਪੂਰਾ, ਕੋਈ ਕਾਹਲੀ ਨਹੀਂ ਕਰੀ। ਮਸਾਂ ਪੰਜ ਸੱਤ ਮਿੰਟਾਂ ਦਾ ਫਰਕ ਪੈਂਦਾ ਹੁੰਦਾ, ਕੋਈ ਲੋੜਾ ਨਹੀਂ ਆਉਂਦਾ ਹੁੰਦਾ। ਜੇ ਗਾਹਕ ਖੁਸ਼ ਹੋ ਜੇ ਉਹਦੇ ਵਰਗੀ ਕੋਈ ਰੀਸ ਨਹੀਂ।
ਜਿਹੜੀ ਫੋਕ ਫਾਕ ਜੀ ਸਾਰੀ ਮਸ਼ੀਨ ਨੇ ਬਾਹਰੇ ਮਾਰੀ ਇਹ ਚ। ਹਾਂਜੀ, ਇਹਦੇ ਵਿੱਚ ਆਹੀ ਹੁੰਦਾ, ਜਿਵੇਂ ਖੜੇ ਖੜੇ ਗੇੜੇ ਲੱਗ ਗਏ, ਜੇ ਡਿੱਗੇ ਹੋਏ ਦੇ ਬਰਾਬਰ ਖੜਿਆ ਹੋਇਆ ਗੇੜਾ ਰਹਿ ਗਿਆ ਤਾਂ ਉਹ ਸਾਰਾ ਰੀਲ 'ਚ ਲਿਪਟ ਜਾਂਦਾ, ਮੁੜ ਕੇ ਦਾਣੇ ਝੜੀ ਜਾਂਦੇ ਨੇ ਤੇ ਉਹ ਢੇਰ ਲਾਉਂਦੀ ਜਾਂਦੀ ਆ ਫਿਰ ਉਹ। ਹਾਂ, ਸਾਰੇ ਪਹਿਲਾਂ ਅੱਡ ਲੈਣਾ, ਮੈਂ ਖੜੇ ਖੜੇ ਦੀ ਅੱਡ ਲੈ ਗਿਆ, ਡਿੱਗਾ ਹੋਇਆ ਅੱਡ ਪੂਰਾ ਛੱਡਿਆ। ਉਧਰ ਵੀ ਨਿਬੜ ਗਿਆ ਉਹਦਾ, ਫੋਨ ਕਰਿਆ ਸੀ ਮੈਂ, ਉਹ ਕਹਿੰਦਾ ਕਿਸ਼ਤੀ ਦੇ ਅੰਦਰਲੇ ਪਾਸਿਓਂ ਦੋ ਨਟ ਟੁੱਟ ਗਏ ਤੇ ਤੇ ਕਹਿੰਦਾ ਉਹ ਪਾ ਕੇ ਹੁਣੇ ਹਟਿਆ। ਮੈਂ ਕਿਹਾ ਚੱਲ ਕੋਈ ਨਹੀਂ। ਉਹ ਵੀ ਉਹਦਾ ਮੇਨ ਕਾਰਨ ਕੀ ਆ ਨਾ, ਜਿਹੜੇ ਵੱਡੀ ਕਿਸ਼ਤੀ ਹੈ ਉਹ ਚਾਸੀ ਤੋਂ ਪਟੇ ਹਟਵੇਂ ਰਹਿੰਦੇ ਨੇ, ਉਹਦੇ ਵਿੱਚ ਫੂਸ ਧੱਕਿਆ ਜਾਂਦਾ, ਉਹ ਜੋ ਫੂਸ ਜਿਹਾ ਵਿੱਚ ਵੜ ਜਾਂਦਾ ਉਹਦੇ, ਉਹ ਕਿਸ਼ਤੀ ਨੂੰ ਧੱਕ ਪਾਉਂਦਾ ਜਿਉਂ ਜਿਉਂ ਮਤਲਬ ਵਧੀ ਜਾਂਦਾ, ਉਹਦੇ ਕਰਕੇ ਟੁੱਟਦੇ ਨੇ ਉਹ। ਯਾਨੀ ਕਿ ਟੁੱਟੇ ਅੱਜ ਹੀ ਨੇ। ਪਹਿਲਾਂ ਸਾਡੀ ਸਲਾਹ ਸੀ ਰਾਤ ਵੀ ਵੱਡੀ ਕਿਸ਼ਤੀ ਕੱਢ ਕੇ ਉਹਨੂੰ ਸਾਫ਼ ਕਰ ਦਿੰਦੇ ਆ ਤੇ ਵੀ ਸਵੇਰੇ ਪਲੇਟਾਂ ਲਾ ਦਾਂਗੇ, ਤੇ ਫਿਰ ਇਹ ਕਹਿੰਦੇ ਵੀ ਨਹੀਂ ਅੱਜ ਨਹੀਂ ਕੱਲ੍ਹ ਨੂੰ ਕਰਾਂਗੇ। ਮੈਂ ਕਿਹਾ ਚਲੋ ਐਂ ਕਰ ਲਓ, ਅੱਜ ਚਲੋ ਕੰਮ ਹੋ ਗਿਆ, ਹੁਣ ਕਰਾਂਗੇ ਕਰਾਂਗੇ। ਉਹ ਪਟਿਆਂ ਦੇ ਉੱਤੇ ਪਲੇਟਾਂ ਲਾ ਦਾਂਗੇ ਵੀ ਉੱਥੇ ਮਾਲ ਵੜੇ ਹੀ ਨਾ ਉਹਦੇ ਵਿੱਚ। ਇਹਦੇ ਹਿੰਦਾਂ ਦੇ ਤਾਂ ਪਹਿਲੇ ਦੀਆਂ ਆਉਂਦੀਆਂ ਨੇ ਲੱਗੀਆਂ ਹੋਈਆਂ। ਦੋ ਟੈਂਕ ਪੈ ਗਏ, ਦੋ ਮਤਲਬ ਪੌਣੇ ਪੌਣੇ ਕੇ, ਇਹ ਨਹੀਂ ਵੀ ਫੁੱਲ ਡੱਕ ਕੇ ਨਹੀਂ ਪਾਏ। ਇਹਦੇ ਵਿੱਚ ਇਹ ਹੋ ਜਾਂਦਾ ਬਾਸਮਤੀ 'ਚ ਜੇ ਆਪਾਂ ਫੁੱਲ ਭਰਦੇ ਆ ਤਾਂ ਬਰਮਾ ਹੀ ਦਾਣੇ ਤੋੜ ਦਿੰਦਾ ਹੁੰਦਾ। ਜਾਣੀ ਕਿ ਐਂ ਲਾ ਲਓ ਵੀ ਦੋ ਟੈਂਕੀ ਮੰਨੋ ਕਿੱਲੇ 'ਚੋਂ। ਉਹਨੂੰ ਹੱਥ ਲਾਉਣਾ ਕੰਜਰਾ। ਲਓ ਜੀ, ਹੋ ਗਿਆ ਫਤਿਹ। ਟਰਾਲਾ ਖੜਾ ਹੋ ਕਾਫੀ ਦੂਰ, ਹੁਣ ਕਾਟਰ ਲਾਉਣਾ ਪਊ, ਉੱਥੇ ਜਾਣਾ ਪਊ। ਤੇ ਗਾਹਾਂ ਵਾਲੀ ਕਮਾਂਡ ਕਰਦੇ ਆ ਫੋਨ ਕਰਕੇ ਵੀ ਦੱਸੋ ਭਾਈ।
ਆਹ ਹੁਣ ਜਿਹੜਾ ਇਹ ਮਾਲ ਲਿਪਟਿਆ, ਜਿਵੇਂ ਡਿੱਗੇ ਹੋਏ ਦੇ ਨਾਲ ਕੋਈ ਖੜਾ ਰਹਿ ਗਿਆ, ਉਹ ਇਹ ਉਦੋਂ ਬਲਣਾ ਹੀ ਬਲਣਾ। ਇਹ ਬਾਸਮਤੀਆਂ 'ਚ ਇਹੀ ਪੰਗਾ ਹੁੰਦਾ। ਫੌਜੀ ਨਾਲ ਇਹ ਗਿਆਰਾਂ ਇੱਕੀ ਮਿਲ ਗਈ ਹੋਰ, ਤੇ ਹੈਗਾ ਇਹ ਪੌਣਾ ਕੁ ਕਿੱਲਾ। ਉਦੋਂ ਬਾਅਦ ਉਹ ਵੱਢਣੇ ਨੇ ਇੱਕ ਦੋ ਦਿਨਾਂ ਨੂੰ, ਦੋ ਪਤਾ ਨਹੀਂ ਢਾਈ ਕਿੱਲੇ ਨੇ ਪਰਲੇ ਪਾਸੇ। ਇਹ 'ਚ ਵੀ ਓਕੇ ਆ, ਕੋਈ ਟੋਟਾ ਨਹੀਂ, ਕੋਈ ਕੁਛ ਹੋਰ ਨਹੀਂ। ਉਧਰੋਂ ਪਾਣੀ ਟੁੱਟਿਆ ਹੋਇਆ ਜੋ ਥੋੜਾ ਜਿਹਾ, ਪਹਿਲਾਂ ਕਹਿੰਦੇ ਕਹਿੰਦਾ ਦੇਖ ਲਓ, ਮੈਂ ਕਿਹਾ ਕੋਈ ਨਹੀਂ। ਤੇ ਦੁਬਾਰੇ ਆਉਣਾ ਇਹ ਹੈ ਵੀ ਹੁਣ ਤਾਂ ਚਲੋ ਟੇਢਾ ਪਿੰਗਾ ਜਿਹਾ ਕਰਕੇ ਵੱਢਿਆ ਜਾਊਗਾ। ਨਾਲੇ ਮੈਂ ਇਹਨੂੰ ਸਮਝਾਇਆ ਵੀ ਡਿੱਗਿਆ ਹੋਇਆ ਗੇੜਾ ਛੱਡਦੀ, ਫੇਰ ਨਹੀਂ ਮੰਨਿਆ। ਹੁਣ ਆਹ ਡਾਲ ਗਿਰ ਗਏ, ਉਹ ਮੱਲੀ ਹੋਈ ਕਿੰਨੀ ਹੈ, ਇਹਨੂੰ ਚੱਕਾਂਗੇ ਦਾਣੇ ਝੜਨਗੇ। ਬਾ ਇਹੀ ਨਿੱਕੀਆਂ ਨਿੱਕੀਆਂ ਚੀਜ਼ਾਂ 'ਚ ਫਰਕ ਪੈ ਜਾਂਦਾ ਮਸ਼ੀਨ ਤੇ ਚਲਾਉਣ ਦਾ। ਹੁਣ ਮੰਨ ਲਓ ਇਹ ਚੱਕਦੇ ਆ ਮਸ਼ੀਨ, ਮੰਨ ਲਓ ਕੋਈ ਹੋਰ ਹੈ, ਜੋ ਚੋਕ ਹੁੰਦੀ ਹੈ, ਮੇਨ ਕਾਰਨ ਹੋ ਜਾਂਦੇ ਨੇ। ਹੁਣ ਜਿਹੜਾ ਇਹ ਗੇੜਾ, ਇਹ ਕਾਟਰ ਦੇ ਹਿਸਾਬ ਨਾਲ ਅੱਧਾ ਗੇੜਾ ਛੱਡ ਕੇ ਪਰਾਂ ਗੇੜਾ ਲਵਾਉਣਾ, ਵੀ ਇਹਨੂੰ ਛੱਡ ਦੇ, ਵੀ ਇਹਨੂੰ ਕੱਲੇ ਨੂੰ ਪਤਲਾ ਗੇੜਾ ਕਰਕੇ ਲਾਈ। ਐ ਮਸ਼ੀਨ ਸੌਖੀ ਰਹਿੰਦੀ ਆ, ਨਾਲੇ ਗੇੜਾ ਲਾਉਣਾ ਸੌਖਾ ਰਹਿੰਦਾ। ਇਹ 'ਚ ਵੀ ਥੱਲੇ ਫੋਕ ਫਾਕ ਜੀ ਆਉਂਦਾ ਸਾਫ਼ ਪਿਆ ਜਮਾਂ, ਫੇਰ ਉਹੀ ਕੰਮ ਕਰੀ ਜਾਂਦਾ। ਨਾਲੇ ਦੱਸਿਆ ਵੀ ਇਹ ਗੇੜਾ ਗਿੱਲਾ ਹੈ, ਉਹਦੀ ਧੱਕੀ ਤੁਰੀ ਜਾਂਦਾ।
ਇਹਨੂੰ ਕਹਿੰਦੇ ਨੇ ਜ਼ੀਰੋ ਟੂ। ਇਹਨਾਂ ਦੀ ਤਾਂ ਆਵਾਜ਼ ਕੀਲ ਕੇ ਰੱਖ ਦਿੰਦੀ ਆ। ਇੱਕ ਕਲੱਚ ਪੈਡਲ ਦੇ ਸਪਰਿੰਗ ਪਾਉਣ ਵਾਲਾ, ਉਹ ਪੈਡਲ ਨਹੀਂ ਉੱਠਦਾ ਪੂਰਾ, ਤਾਂ ਕਲੱਚ ਜ਼ੋਰ ਨਹੀਂ ਮਾਰਦਾ। ਓਏ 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 ਓਏ, ਵਧੇਗਾ। ਚੱਲ ਚੱਲ, ਮੁੜ ਗਈ। ਹੂੰ, ਹੁਣ ਤਾਂ ਵੱਢ ਕੇ ਜਾਵਾਂਗੇ ਜਦੋਂ ਵੜ ਗਏ ਵਿੱਚ, ਹੁਣ ਨਹੀਂ ਮੁੜਦੇ, ਜਾਣਾ ਹੀ ਪਊ ਮੈਨੂੰ। ਤੇ ਚਲੋ ਮਿਲਦੇ ਆ ਫਿਰ ਨੈਕਸਟ ਐਪੀਸੋਡ 'ਚ। ਹਾਂਜੀ, ਵੱਢ ਟੁੱਕ ਕੇ ਆ ਗਏ ਤੇ ਤੇ ਅੱਜ ਆਪਣੇ ਚੰਦ ਫੋਰਮੈਨ ਦਾ ਜਨਮ ਦਿਨ।
ਹਾਂ, ਦੇਖਦੇ ਆ ਕੌਣ ਕੌਣ ਵਿਸ਼ ਕਰਦਾ ਆਪਾਂ ਨੂੰ।
ਹਾਂ, ਤੇ
ਮੂੰਹ ਖੋਲੀ ਮਾੜਾ ਜਿਹਾ।
ਮੂੰਹ ਤਾਂ ਖੋਲ ਲਾ ਮੈਂ।
ਕੱਢ ਲਾ ਫਿਰ ਮੈਂ ਕੱਢ ਲਾ ਮੈਂ ਕੱਢ ਲਾ ਮੈਂ।
ਹੈ ਕੀ ਗੌਰਾ ਕੀ ਕੱਢੇਗਾ? ਤੇ ਹੁਣ ਲੱਗਿਆ ਪਾਰਟੀ ਸਾਡੀ ਕਰਨ।
ਉਹ ਤੇ ਕਲੋਜ਼ ਹੋ ਜੂਗੀ।
ਇਹੀ ਮਨੋਰੰਜਨ ਹੁੰਦਾ ਵੀ ਹੱਸ ਖੇਡ ਕੇ ਟਾਈਮ ਲੰਘ ਜੇ, ਬਹੁਤ ਵਧੀਆ ਰਹਿੰਦਾ।
ਮਾਂ ਤੇ ਸਾਰਾ ਵਧੀਆ।
ਤੇ ਉਦੋਂ ਬਾਅਦ ਜ਼ਰੂਰ ਵਿਸ਼ ਕਰਿਓ ਜੀ।
ਲੈ ਬਈ ਇਧਰ ਹੈਪੀ। ਉਧਰ ਹੈਪੀ ਹੈਪੀ ਬਰਥਡੇ ਦਾ ਉਹ ਤੇ ਕਿਹਦਾ?
ਉਹ ਪਤਾ ਨਹੀਂ।
ਅੱਛਾ, ਇਹ ਚ ਗੋਲ ਹੁੰਦੀ ਹੈ, ਆਪਣੇ ਥੋੜੀ ਹੋਣਾ।
ਹਾਂ,
ਨਹੀਂ, ਕੋਲੀਆਂ ਦੋ ਦੇ।
ਆ ਆ ਗਿਆ ਗੋਪੀ, ਇਹਦਾ ਰੋਟੀਆਂ ਚੱਕੀਆਂ ਆਉਂਦਾ।
ਪੂਰੀਆਂ ਪੈਂਤੀ ਰੋਟੀਆਂ ਵਾ, ਵਧਣੀ ਨਹੀਂ ਚਾਹੀਦੀ।
ਕਿੰਨੀਆਂ ਨੇ?
ਪੈਂਤੀ।
ਵਾ ਫਿਰ ਸਾਰੀ ਖਾ ਜਾਂਗੇ। ਤੇ ਚਲੋ ਠੀਕ ਹੈ ਜੀ,
ਚਲ ਆਪਾਂ ਤਾਂ ਫਿਰ ਰੋਟੀ ਖਾ ਕੇ ਨਾ ਬਸ।
ਮਿਲਦੇ ਆ ਨਾ ਨਾ ਨੂੰ ਕੇ ਬਾਈ, ਨਾ ਨੂੰ ਕੇ ਮਿਲਦੇ ਆ।
ਧੰਨਵਾਦ ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੇ ਵਿਸ਼ ਜ਼ਰੂਰ ਕਰਿਓ। ਓਕੇ ਜੀ।